ਅੱਜ ਆਪਾਂ ਜਾਣੇ ਪਏ ਹਾਂ ਕਿਸੇ ਵੀਰ ਘਰੇ ਗੀਜ਼ਰ ਕਰਨ। ਇਹ ਗੀਜ਼ਰ 'ਚ ਪ੍ਰੋਬਲਮ ਇਹ ਹੈ, ਪਾਣੀ ਬਹੁਤ ਘੱਟ ਗਰਮ ਕਰਦਾ ਹੈ ਅਤੇ ਟੂਟੀ ਰਾਹੀਂ ਪਾਣੀ ਵੀ ਬਹੁਤ ਘੱਟ ਆਉਂਦਾ ਹੈ। ਆਪਾਂ ਵੀਰ ਘਰੇ ਪਹੁੰਚ ਕੇ ਸਭ ਤੋਂ ਪਹਿਲਾਂ ਕਲੱਬ ਮੀਟਰ ਲਾ ਲਿਆ ਵਾ। ਕਲੱਬ ਮੀਟਰ 'ਚ ਤੁਸੀਂ ਐਂਪੀਅਰ ਚੈੱਕ ਕਰ ਸਕਦੇ ਹੋ, ਇੱਕ ਪੁਆਇੰਟ ਇੱਕ ਐਂਪੀਅਰ ਲੈ ਰਿਹਾ ਗੀਜ਼ਰ, ਜੋ ਕਿ ਬਹੁਤ ਹੀ ਘੱਟ ਐਂਪੀਅਰ ਹੈ। ਇਸ ਘੱਟ ਐਂਪੀਅਰ ਲੈਣ ਕਰਕੇ ਹੀ ਗੀਜ਼ਰ ਜਿਹੜਾ ਪਾਣੀ ਘੱਟ ਗਰਮ ਕਰਦਾ ਹੈ। ਹੁਣ ਆਪਾਂ ਇਸ ਗੀਜ਼ਰ ਨੂੰ ਥੱਲੇ ਲਾ ਲਵਾਂਗੇ ਅਤੇ ਥੱਲੇ ਲਾਉਣ ਤੋਂ ਬਾਅਦ ਇਸ ਗੀਜ਼ਰ ਦੇ ਸਭ ਤੋਂ ਪਹਿਲਾਂ ਆਪਾਂ ਸਰਵਿਸ ਕਰਾਂਗੇ ਤੇ ਸਰਵਿਸ ਕਰਨ ਤੋਂ ਬਾਅਦ ਇਸ ਗੀਜ਼ਰ ਦਾ ਜਿਹੜਾ ਐਲੀਮੈਂਟ ਵੀ ਚੇਂਜ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੀਜ਼ਰ ਦਾ ਗੇਟ ਵਾਲ ਬੰਦ ਕਰ ਲਿਆ ਵਾ ਅਤੇ ਗੀਜ਼ਰ ਦਾ ਗੇਟ ਵਾਲ ਬੰਦ ਕਰਨ ਤੋਂ ਬਾਅਦ ਗੀਜ਼ਰ ਦੇ ਜਿਹੜੇ ਠੰਡੇ ਅਤੇ ਗਰਮ ਵਾਲੀ ਪਾਈਪ ਹੁੰਦੀ ਆ, ਉਹ ਵੀ ਖੋਲ੍ਹ ਲਵਾਂਗੇ। ਖੋਲ੍ਹਣ ਤੋਂ ਬਾਅਦ ਗੀਜ਼ਰ ਦੇ ਟੈਂਕ ਵਿੱਚ ਜਿਹੜਾ ਪਾਣੀ ਜਮ੍ਹਾਂ ਹੁੰਦਾ ਹੈ, ਉਹ ਆਪਾਂ ਗੀਜ਼ਰ ਦੇ ਅਸੈਂਬਲੀ ਦੇ ਪਾਈਪਾਂ ਰਾਹੀਂ ਬਾਹਰ ਕੱਢ ਲਵਾਂਗੇ। ਗੀਜ਼ਰ ਵਿੱਚ ਦੋ ਤਿੰਨ ਚੀਜ਼ਾਂ ਹੀ ਲੱਗੀਆਂ ਹੁੰਦੀਆਂ ਨੇ। ਇੱਕ ਤਾਂ ਗੀਜ਼ਰ ਵਿੱਚ ਰਾਡ ਲੱਗੀ ਹੁੰਦੀ ਹੈ, ਜਿਸ ਕਰਕੇ ਪਾਣੀ ਗਰਮ ਹੁੰਦਾ ਹੈ। ਦੂਸਰੀ ਚੀਜ਼, ਗੀਜ਼ਰ ਵਿੱਚ ਥਰਮੋਸਟੇਟ ਲੱਗੇ ਹੁੰਦੇ ਨੇ, ਜੋ ਕਿ ਪਾਣੀ ਗਰਮ ਹੋਣ ਤੋਂ ਬਾਅਦ ਗੀਜ਼ਰ ਨੂੰ ਕੱਟ ਕਰਾਉਂਦੇ ਨੇ। ਜਿੰਨਾ ਟਾਈਮ ਗੀਜ਼ਰ 'ਚੋਂ ਪਾਣੀ ਬਾਹਰ ਆ ਰਿਹਾ, ਓਨਾ ਟਾਈਮ ਆਪਾਂ ਗੀਜ਼ਰ ਦੇ ਸਕਰੂ ਵੀ ਖੋਲ੍ਹ ਲਵਾਂਗੇ। ਸਕਰੂ ਖੋਲ੍ਹਣ ਤੋਂ ਬਾਅਦ ਆਪਾਂ ਇਸ ਦੇ ਜਿਹੜੇ ਥਰਮੋਸਟੇਟ ਆ, ਉਹ ਵੀ ਬਾਹਰ ਕੱਢ ਲਵਾਂਗੇ ਅਤੇ ਇੰਡੀਕੇਟਰ ਇੰਡੀਕੇਟਰ ਲਾਉਣ ਤੋਂ ਬਾਅਦ ਥਰਮੋਸਟੇਟ ਦੀ ਜਿਹੜੀ ਵਾਇਰਿੰਗ ਹੁੰਦੀ ਆ, ਉਹ ਆਪਾਂ ਸਾਰੀ ਬਾਹਰ ਕੱਢ ਲਾਂਗੇ ਤੇ ਬਾਹਰ ਕੱਢਣ ਤੋਂ ਬਾਅਦ ਗੀਜ਼ਰ ਨੂੰ ਨੀਚੇ ਲਾ ਲਾਂਗੇ। ਗੀਜ਼ਰ ਦਾ ਟੈਂਕ ਖਾਲੀ ਹੋਣ ਤੋਂ ਬਾਅਦ ਆਪਾਂ ਗੀਜ਼ਰ ਨੂੰ ਨੀਚੇ ਲਾ ਲਿਆ ਵਾ ਅਤੇ ਲਾਉਣ ਤੋਂ ਬਾਅਦ ਇਸ ਦੇ ਅਸੈਂਬਲੀ ਜਿਹੜੇ ਸਕਰੂ ਹੁੰਦੇ ਨੇ, ਉਹ ਵੀ ਖੋਲ੍ਹ ਲਵਾਂਗੇ। ਜਿਹੜੇ ਵੀ ਗੀਜ਼ਰ ਦਾ ਪਾਣੀ ਪੀਂਦੇ ਹਨ, ਉਹ ਇਸ ਵੀਡੀਓ ਨੂੰ ਜ਼ਰੂਰ ਵੇਖ ਕੇ ਜਾਣ ਕਿ ਗੀਜ਼ਰ ਦਾ ਪਾਣੀ ਕਿਵੇਂ ਤੁਹਾਡੇ ਲਈ ਹਾਨੀਕਾਰਕ ਹੋ ਸਕਦਾ ਹੈ। ਆਪਾਂ ਗੀਜ਼ਰ ਦੀ ਅਸੈਂਬਲੀ ਖੋਲ੍ਹ ਲਈ ਹੈ ਅਤੇ ਗੀਜ਼ਰ ਦੀ ਅਸੈਂਬਲੀ 'ਤੇ ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਸ਼ੋਰਾ ਜੰਮਿਆ ਹੋਇਆ ਹੈ। ਜਦੋਂ ਆਪਾਂ ਗੀਜ਼ਰ ਦਾ ਪਾਣੀ ਪੀਂਦੇ ਹਾਂ, ਉਦੋਂ ਸਾਰਾ ਹੀ ਜਿਹੜਾ ਸ਼ੋਰਾ ਆਪਣੇ ਸਰੀਰ ਦੇ ਅੰਦਰ ਜਾਂਦਾ ਹੈ, ਜਿਸ ਕਰਕੇ ਆਪਾਂ ਨੂੰ ਵੱਖੋ ਵੱਖ ਬਿਮਾਰੀਆਂ ਲੱਗਦੀਆਂ ਹਨ। ਆਪਾਂ ਗੀਜ਼ਰ ਦੀ ਅਸੈਂਬਲੀ ਨੂੰ ਬਾਹਰ ਕੱਢ ਲਿਆ ਵਾ ਤੇ ਇਸ ਗੀਜ਼ਰ ਦੀ ਅਸੈਂਬਲੀ ਨੂੰ ਆਪਾਂ ਕੈਮੀਕਲ ਦੀ ਸਹਾਇਤਾ ਨਾਲ ਸਾਫ਼ ਕਰਾਂਗੇ। ਇਹ ਕੈਮੀਕਲ ਪਾਉਣ ਨਾਲ ਪਾਈਪਾਂ ਵਿੱਚ ਜਿਹੜਾ ਸ਼ੋਰਾ ਜੰਮਿਆ ਹੁੰਦਾ ਹੈ, ਉਹ ਖੁਰ ਕੇ ਬਾਹਰ ਆ ਜਾਂਦਾ ਹੈ। ਇਸ ਅਸੈਂਬਲੀ ਨੂੰ ਆਪਾਂ ਗਰਮ ਕਰਕੇ ਵੀ ਸਾਫ਼ ਕਰਾਂਗੇ। ਆਪਾਂ ਗਲੋ ਬੱਤੀ ਬਾਲ ਲਈ ਆ। ਗਲੋ ਬੱਤੀ ਬਾਲਣ ਤੋਂ ਬਾਅਦ ਅਸੈਂਬਲੀ ਨੂੰ ਆਪਾਂ ਹੀਟ ਦਿੰਦੇ ਪਏ ਆ। ਇਹ ਹੀਟ ਦੇਣ ਨਾਲ ਇਸ ਵਿੱਚ ਜਿਹੜਾ ਸ਼ੋਰਾ ਥੋੜ੍ਹਾ ਬਹੁਤ ਰਹਿ ਜਾਂਦਾ, ਉਹ ਵੀ ਬਾਹਰ ਨਿਕਲ ਜੂਗਾ। ਗੀਜ਼ਰ ਤੁਸੀਂ ਜਿਸ ਵੀ ਮਰਜ਼ੀ ਕੰਪਨੀ ਦਾ ਲੈ ਲਓ, ਗੀਜ਼ਰ ਦੀ ਸਰਵਿਸ ਤਾਂ ਆਪਾਂ ਨੂੰ ਕਰਾਉਣੀ ਹੀ ਪੈਂਦੀ ਹੈ। ਜੇਕਰ ਆਪਾਂ ਗੀਜ਼ਰ ਦੀ ਸਰਵਿਸ ਟਾਈਮ ਤੋਂ ਟਾਈਮ ਕਰਾਉਂਦੇ ਰਹਾਂਗੇ ਤਾਂ ਗੀਜ਼ਰ ਨੂੰ ਕੁਝ ਵੀ ਨਹੀਂ ਹੁੰਦਾ ਹੈ ਅਤੇ ਗੀਜ਼ਰ ਸਹੀ ਤਰ੍ਹਾਂ ਕੰਮ ਕਰਦਾ ਹੈ। ਕਈ ਘਰਾਂ ਵਿੱਚ ਪਾਣੀ ਜ਼ਿਆਦਾ ਖਰਾਬ ਹੋਣ ਕਰਕੇ ਗੀਜ਼ਰ ਦੀ ਸਰਵਿਸ ਦੋ ਤੋਂ ਤਿੰਨ ਵਾਰੀ ਕਰਨੀ ਪੈ ਜਾਂਦੀ ਹੈ। ਜਿੱਥੇ ਪਾਣੀ ਜ਼ਿਆਦਾ ਖਰਾਬ ਹੁੰਦਾ ਹੈ, ਉੱਥੇ ਲੋਕੀ ਗਲਾਸ ਮਾਡਲ ਗੀਜ਼ਰ ਵੀ ਲਵਾ ਲੈਂਦੇ ਨੇ। ਇਹਨਾਂ ਗੀਜ਼ਰਾਂ ਦੀ ਸਰਵਿਸ ਆਮ ਗੀਜ਼ਰਾਂ ਨਾਲੋਂ ਘੱਟ। ਗਲਾਸ ਮਾਡਲ ਗੀਜ਼ਰ ਹੋਣ ਕਰਕੇ ਇਹਨਾਂ ਗੀਜ਼ਰਾਂ ਵਿੱਚ ਸ਼ੋਰਾ ਘੱਟ ਜੰਮਦਾ ਹੈ।
ਇਸ ਕਰਕੇ ਇਹਨਾਂ ਗੀਜ਼ਰਾਂ ਦੀ ਸਰਵਿਸ ਆਮ ਗੀਜ਼ਰਾਂ ਨਾਲੋਂ ਘੱਟ ਜਾਂਦੀ ਹੈ। ਗੀਜ਼ਰ ਦੀ ਅਸੈਂਬਲੀ ਚੰਗੀ ਤਰ੍ਹਾਂ ਸਾਫ਼ ਹੋ ਚੁੱਕੀ ਹੈ, ਤੁਸੀਂ ਵੇਖ ਸਕਦੇ ਹੋ। ਆਪਾਂ ਪਾਣੀ ਪਾਇਆ ਤੇ ਦੂਸਰੀ ਟਾਈਮ ਪਾਣੀ ਪੂਰਾ ਬਾਹਰ ਆ ਰਿਹਾ ਵਾ। ਹੁਣ ਗੀਜ਼ਰ ਦੀ ਟੈਂਕੀ ਨੂੰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਇਸ ਵਿੱਚ ਕਿੰਨਾ ਜ਼ਿਆਦਾ ਸ਼ੋਰਾ ਜੰਮਿਆ ਹੋਇਆ ਹੈਗਾ। ਇਹ ਸਾਰਾ ਸ਼ੋਰਾ ਪਾਣੀ ਰਾਹੀਂ ਆਪਣੇ ਸਰੀਰ ਦੇ ਅੰਦਰ ਜਾਂਦਾ ਹੈ, ਜਿਸ ਨਾਲ ਆਪਾਂ ਨੂੰ ਵੱਖੋ ਵੱਖ ਬਿਮਾਰੀਆਂ ਲੱਗਦੀਆਂ ਨੇ, ਕਿਉਂਕਿ ਕੀ ਪਤਾ ਗੀਜ਼ਰ 'ਚ ਪਾਣੀ ਪੰਦਰਾਂ ਘੰਟੇ ਰਹਿਣਾ ਕਿ ਵੀਹ ਘੰਟੇ ਰਹਿਣਾ ਵਾ, ਤੇ ਉਹੀ ਪਾਣੀ ਦੀ ਵਰਤੋਂ ਆਪਾਂ ਖਾਣਾ ਬਣਾਉਣ ਲਈ ਜਾਂ ਪੀਣ ਲਈ ਵਰਤੀਦਾ। ਕਈ ਲੋਕੀ ਤਾਂ ਕਾਹਲੀ ਦੇ ਚੱਕਰ 'ਚ ਚਾਹ ਬਣਾਉਣ ਲਈ ਚੁੱਲ੍ਹਿਆਂ ਦੀ ਵਰਤੋਂ ਕਰਨ ਦੇ ਬਜਾਏ ਗੀਜ਼ਰ ਦੇ ਪਾਣੀ ਦੀ ਵਰਤੋਂ ਕਰਦੇ ਨੇ। ਗੀਜ਼ਰ ਦੀ ਟੈਂਕੀ ਆਪਣੀ ਪੂਰੀ ਚੰਗੀ ਤਰ੍ਹਾਂ ਸਾਫ਼ ਹੋ ਚੁੱਕੀ ਆ, ਤੁਸੀਂ ਵੇਖ ਹੀ ਸਕਦੇ ਹੋ ਕਿੰਨਾ ਜ਼ਿਆਦਾ ਇਹਦੇ ਗੰਦ ਨਿਕਲਿਆ ਵਾ। ਹੁਣ ਗੀਜ਼ਰ ਦੀ ਅਸੈਂਬਲੀ ਨੂੰ ਸਾਫ਼ ਹੋਣ ਤੋਂ ਬਾਅਦ ਆਪਾਂ ਗੀਜ਼ਰ ਦੀ ਅਸੈਂਬਲੀ ਨੂੰ ਗੀਜ਼ਰ ਵਿੱਚ ਫਿੱਟ ਕਰਤਾ ਵਾ, ਤੇ ਹੁਣ ਆਪਾਂ ਇਸ ਦੇ ਉੱਪਰ ਸਕਰੂ ਕੱਸ ਰਹੇ ਹਾਂ, ਤੇ ਸਕਰੂ ਕੱਸਣ ਤੋਂ ਬਾਅਦ ਨਾਲ ਹੀ ਇਸ ਗੀਜ਼ਰ ਨੂੰ ਐਲੀਮੈਂਟ ਵੀ ਨਵਾਂ ਪਾ ਦਾਂਗੇ, ਜਿਸ ਕਰਕੇ ਗੀਜ਼ਰ ਪਾਣੀ ਨਹੀਂ ਸੀ ਗਰਮ ਕਰ ਰਿਹਾ। ਐਲੀਮੈਂਟ ਨੂੰ ਗੀਜ਼ਰ ਵਿੱਚ ਫਿੱਟ ਕਰਤਾ ਵਾ, ਹੁਣ ਇਸ ਦੇ ਵੀ ਸਕਰੂ ਕੱਸ ਦਾਂਗੇ। ਗੀਜ਼ਰ ਦਾ ਸਾਰਾ ਕੰਮ ਕੰਪਲੀਟ ਹੋਣ ਤੋਂ ਬਾਅਦ ਹੁਣ ਇਸ ਗੀਜ਼ਰ ਨੂੰ ਉਸੇ ਜਗ੍ਹਾ ਤੇ ਫਿੱਟ ਕਰ ਦਾਂਗੇ ਜਿੱਥੋਂ ਇਸ ਨੂੰ ਖੋਲ੍ਹਿਆ ਸੀਗਾ। ਗੀਜ਼ਰ ਨੂੰ ਫਿੱਟ ਕਰਨ ਤੋਂ ਬਾਅਦ ਹੁਣ ਇਸ ਗੀਜ਼ਰ ਨੂੰ ਆਪਾਂ ਪਾਣੀ ਲਈ ਪੈਪ ਵੀ ਕੱਸ ਦਾਂਗੇ, ਤੇ ਪਾਣੀ ਵਾਲੀ ਪੈਪ ਕੱਸਣ ਤੋਂ ਬਾਅਦ ਇਸਦਾ ਜਿਹੜਾ ਗੇਟ ਵਾਲ ਉਸ ਨੂੰ ਵੀ ਔਨ ਕਰ ਦਾਂਗੇ। ਪੈਪ ਢਿੱਲੀ ਰਹਿੰਦੀ ਹੈ ਤਾਂ ਤੁਸੀਂ ਰੈਂਚ ਦੀ ਸਹਾਇਤਾ ਨਾਲ ਵੀ ਕੱਸ ਸਕਦੇ ਹੋ, ਜਾਂ ਕਈਆਂ ਪਾਈਪਾਂ ਤੇ ਦਿੱਤਾ ਹੁੰਦਾ ਕੱਸਣ ਵਾਲਾ, ਉਸ ਨਾਲ ਵੀ ਤੁਸੀਂ ਕੱਸ ਸਕਦੇ ਹੋ। ਗੀਜ਼ਰ ਦੇ ਪੈਪ ਕੱਸਣ ਵਿੱਚ ਇੱਕ ਗੱਲ ਦਾ ਧਿਆਨ ਰੱਖਣਾ ਹੈ, ਜਿੰਨਾ ਟਾਈਮ ਗੀਜ਼ਰ ਦੇ ਦੂਸਰੇ ਪੈਪ ਰਾਹੀਂ ਪਾਣੀ ਬਾਹਰ ਨਹੀਂ ਆਉਂਦਾ ਹੈ, ਓਨਾ ਟਾਈਮ ਤੁਸੀਂ ਗੀਜ਼ਰ ਦੇ ਦੂਸਰੇ ਪੈਪ ਨੂੰ ਨਹੀਂ ਕੱਸਣਾ ਹੈ, ਕਿਉਂਕਿ ਜੇਕਰ ਆਪਾਂ ਬਿਨਾਂ ਗੀਜ਼ਰ ਨੂੰ ਭਰਿਆਂ ਗੀਜ਼ਰ ਨੂੰ ਔਨ ਕਰ ਦਾਂਗੇ ਤਾਂ ਗੀਜ਼ਰ ਨੇ ਬਲਾਸਟ ਹੋ ਜਾਣਾ ਹੈ। ਆਪਣੇ ਹੁਣ ਇਸ ਗੀਜ਼ਰ ਵਿੱਚ ਦੂਸਰੇ ਪੈਪ ਰਾਹੀਂ ਪਾਣੀ ਬਾਹਰ ਆ ਗਿਆ ਹੈ। ਹੁਣ ਇਸ ਗੀਜ਼ਰ ਦੀ ਪੈਪ ਨੂੰ ਆਪਾਂ ਕੱਸ ਦਾਂਗੇ। ਗੀਜ਼ਰ ਦੀ ਦੂਸਰੀ ਪੈਪ ਕੱਸਣ ਤੋਂ ਬਾਅਦ ਨਾਲ ਹੀ ਇਸ ਗੀਜ਼ਰ ਨੂੰ ਔਨ ਕਰ ਦਾਂਗੇ। ਗੀਜ਼ਰ ਨੂੰ ਔਨ ਕਰਨ ਤੋਂ ਬਾਅਦ ਤੁਸੀਂ ਐਂਪੀਅਰ ਚੈੱਕ ਕਰ ਸਕਦੇ ਹੋ, ਸੱਤ ਪੁਆਇੰਟ ਨੌਂ ਐਂਪੀਅਰ ਲੈ ਰਿਹਾ। ਦੂਜੇ ਪਾਸੇ ਤੁਸੀਂ ਟੂਟੀ ਦਾ ਪਾਣੀ ਵੀ ਚੈੱਕ ਕਰ ਸਕਦੇ ਹੋ, ਪਾਣੀ ਪੂਰਾ ਆਉਣ ਲੱਗ ਪਿਆ ਟੂਟੀ ਰਾਹੀਂ।